ਹੈਗੀ। ਮੈਂ ਬਹੁਤ ਦੁਕਾਨਾਂ 'ਚ ਲੱਭੀ, ਮੈਂ ਕਿਹਾ ਇੱਕਣਾ ਦੀ ਦਵਾਉਣਾ।
ਲਓ ਜੀ ਭੈਣ, ਮੂੰਹ ਮਿੱਠਾ ਦੇਣਾ।
ਹਾਂ, ਠੀਕ ਹੈ, ਠੀਕ ਹੈ।
ਹੂੰ
ਚੱਲ ਵੇ ਕੰਮ ਭੱਗ ਗਿਆ ਹੁਣ।
ਜਸ਼ਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ, ਤੇ ਤੁਸੀਂ ਦੇਖਿਆ ਰੱਖੜੀਆਂ ਦਾ ਤਿਉਹਾਰ ਸ਼ੁਰੂ ਹੋ ਗਿਆ ਤੇ ਭੈਣਾਂ ਪਹੁੰਚੇ ਵੇ ਬਾਈ। ਭੈਣ ਚੰਡੀਗੜ੍ਹ ਵਾਲੀ ਵੀ ਪਹੁੰਚ ਗਈ, ਰਜਵੰਤ ਭੈਣ ਨੂੰ ਜਾ ਕੇ ਮੈਂ ਲਿਆਇਆ, ਨਾਲ ਭਾਣਜਾ ਆਇਆ ਵਾ ਤੇ ਬੜੀ ਭੈਣ ਦੇ ਨਾਲ ਭਾਣਜੀ ਆਈ ਵੀ ਆ। ਤੇ ਬਾਕੀ ਚਲੋ ਖੁਸ਼ੀਆਂ ਦਾ ਬਾਈ ਕੰਮ ਚੱਲਦੇ ਆ। ਪਰਮ ਤੇ ਜਸ਼ਨ ਗਏ ਵੇ ਸਕੂਲ, ਉਹਨਾਂ ਨੇ ਆ ਜਾਣਾ ਦੋ ਵਜੇ ਦੇ ਕਰੀਬ, ਤੇ ਹੁਣ ਬਾਰਾਂ ਵੱਜ ਚੁੱਕੇ ਆ। ਅੰਦਰ ਬੈਠੇ ਆ ਸਾਰੇ, ਧੁੱਪ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਛਾਂ, ਉਹ ਵੀ ਤੁਹਾਨੂੰ ਮੌਸਮ ਦਿਖਾ ਦਿੰਦੇ ਆ। ਤੇ ਚਲੋ ਅੰਦਰ ਏਸੀ ਲਾਈ ਬੈਠੇ ਆ ਬਾਈ, ਸਾਰੇ ਗੱਲਾਂ ਮਾਰ ਰਹੇ ਆ ਤੇ ਬਾਕੀ ਨਾਲ ਦੀ ਨਾਲ ਕੰਮ ਚੱਲ ਰਿਹਾ ਜੀ। ਤੁਹਾਨੂੰ ਸਾਰਿਆਂ ਨਾਲੇ ਮਿਲਾਉਂਦਾ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਈ ਮੌਸਮ ਥੋੜ੍ਹੀ ਜਿਹੀ ਧੁੱਪ, ਥੋੜ੍ਹੀ ਜਿਹੀ ਛਾਂ, ਵਿਹੜੇ ਦੇ ਵਿੱਚ ਐਨ ਪਤਾ ਲੱਗਦਾ ਨਾ ਧੁੱਪੇ ਆ ਨਾ ਹੀ ਛਾਂ ਹੈ। ਇੱਧਰ ਖੜੀਆਂ ਬਾਈ ਆਪਣੀਆਂ ਗੱਡੀਆਂ ਤੇ ਇੱਧਰ ਆਪਣਾ ਟਰੈਕਟਰ ਖੜਾ। ਤੇ ਬਾਕੀ ਬਾਈ ਆਹ ਜਸ਼ਨ ਦੀ ਫੁਲਵਾੜੀ ਦੇਖ ਲਓ, ਆਪਣਾ ਬਾਈ ਪਾਣੀ ਪਾਉਂਦੀ ਆ ਰੋਜ਼। ਦੇਖੋ ਆਹ ਫੁੱਲ ਆਉਣ ਲੱਗ ਗਏ ਬਾਈ, ਰੋਜ਼ ਪਾਣੀ ਪਾਉਂਦੀ ਆ, ਉਹਦਾ ਹੀ ਕੰਮ ਹੈ ਵੀ। ਇੱਧਰ ਵੀ ਫੁੱਲ ਲੱਗੇ ਵੇ ਆ, ਦੇਖੋ ਬਹੁਤ ਸੋਹਣੀ ਚੀਜ਼ ਆ ਬਾਈ ਇਹ, ਰੋਜ਼ ਹੁਣ ਇਹਨੂੰ ਫੁੱਲ ਲੱਗਣੇ ਸਾਲ ਭਰ। ਤੇ ਉੱਧਰ ਉਹ ਬਾਕੀ ਚੱਲਦੇ ਅੰਦਰ, ਸਾਰੇ ਅੰਦਰ ਆ ਬਾਈ ਲੱਗੇ ਵੇ, ਆਪਣੀ ਆਪਣੀ ਗੱਲੀ ਪਏ ਵੇ ਆ। ਹਲੋ ਇੱਧਰ ਤੇ ਮੈਨੂੰ ਹਰਜੀਤ ਲੱਗਦੀ ਇੱਧਰ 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 ਇੱਧਰ। ਹਾਂ ਵੀ ਇੱਧਰ ਮਿਲ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਪਛਾਣ ਨਹੀਂ ਹੋ ਰਹੀ ਅੱਜ ਤਾਂ।
ਹਾਂਜੀ, ਭੈਣ ਜੀ ਰਾਹੀਂ ਆਏ ਹੋਏ ਜੀ, ਦੀਦੀ ਰਾਹੀਂ ਰੱਖੜੀਆਂ ਕਰ ਤਿਆਰ ਕਰਕੇ ਰੱਖੜੀਆਂ ਬੰਨਣ ਆਏ ਜੀ।
ਅੱਛਾ, ਚਾਹ ਪਾਣੀ
ਚਾਹ ਪਿਲਾ ਦਿੱਤੀ ਜੀ, ਇੱਕ ਭੈਣ ਥੋੜੀ ਲੇਟ ਆਈ ਆ, ਹੁਣ ਠੰਡਾ ਦੇ ਕੇ ਆਈ ਆ ਜੀ।
ਬੰਤ ਨੂੰ? ਹਾਂ ਠੀਕ।
ਹਾਂਜੀ।
ਰੋਟੀ ਰੂਟੀ ਤਿਆਰ
ਹਾਂਜੀ, ਪ੍ਰਸ਼ਾਦਾ ਤਿਆਰ ਹੈ ਜੀ।
ਜਦ ਕਿ ਹੈ?
ਹਾਂਜੀ, ਭੈਣ ਨੂੰ ਫੋਨ ਕਰਤਾ ਤਾ ਅੱਜ ਕੱਲ੍ਹ ਰਾਤ ਦੀ, ਫਿਰ ਥੋੜੀ ਜਿਹੀ ਅੱਧੀ ਕੁ ਤਿਆਰੀ ਰਾਤ ਕਰ ਲਈ ਤੀ, ਅੱਧੀ ਫੋਨ ਕਰ ਲਈ।
ਚੱਲ ਫਿਰ ਚੱਲ, ਕਿਆ ਕਰਦੀ ਆ? ਚੱਲ ਫਿਰ ਦੇਖੀਏ ਕਿਆ ਕਰਦੇ ਆ।
ਹਾਂਜੀ।
ਆਪਣੇ ਬੰਦੇ ਸਕੂਲ ਗਏ ਵੇ ਆ, ਠੀਕ ਨੀ?
ਹਾਂਜੀ, ਬੱਚੇ
ਏਸੀ ਨੇ ਸਾਂਭੇ ਵੇ ਅੰਦਰ ਸਾਰੇ, ਠੀਕ ਨੀ?
ਗਰਮੀ ਬਹੁਤ ਆ ਜੀ, ਗਰਮੀ ਬਹੁਤ ਆ।
ਹੈਂ ਗਰਮੀ ਬਹੁਤ ਆ ਬਾਈ। ਆ ਦੇਖੋ ਜਸ਼ਨ ਇੱਧਰ ਸਵਾਰ ਕੇ ਤਾਂ ਲੋ, ਇੱਧਰ ਚੱਲਦੇ ਪਹਿਲਾਂ। ਆਹਾ ਹਾ ਹਾ ਹਾ, ਇੱਧਰ ਮਿਲੋ ਵੀ ਸਾਡੇ ਭਾਣਜੇ ਨੂੰ। ਸਤਿ ਸ਼੍ਰੀ ਅਕਾਲ ਬੁਲਾ ਵੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਹਾਂਜੀ।
ਇੱਧਰ ਬਾਈ ਭੈਣ
ਸਤਿ ਸ਼੍ਰੀ ਅਕਾਲ ਜੀ।
ਇੱਧਰ ਬਾਈ ਭਾਣ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ।
ਸਤਿ ਸ੍ਰੀ ਅਕਾਲ ਜੀ।
ਦੇਖੀ ਗੱਬੇ ਭੈਣ ਇਹ ਕਿਆ ਕਰਦਾ ਹੈ?
ਰੱਖੜੀ ਬਣਾਉਣ ਬੈਠਾ ਹੈ।
ਹੈਂ?
ਕਹਿੰਦੇ ਵਿਆਹ ਕਰਾ ਲਾ।
ਰੱਖੜੀ ਬਣਾਉਣ ਬੈਠਾ ਹੈ ਜੀ।
ਤਾਂ ਵਿਆਹ ਨੂੰ ਕਹਿੰਦੇ ਵਿਆਹ ਕਰਾ ਲਾ ਬਾਈ, ਵਿਆਹ ਦੇਖ ਲਿਆ ਤੇਰਾ।
ਹਾਂ, ਮੰਨਦਾ ਨਹੀਂ।
ਮੰਨਦਾ ਹੀ ਨਹੀਂ ਹੈਗਾ।
ਅੱਛਾ, ਮੇਰਾ ਠੰਡਾ ਕਿੱਧਰ ਆ ਬਈ?
ਕਹਿੰਦਾ ਕਰਾਉਣਾ ਹੀ ਨਹੀਂ ਹੈਗਾ ਮੈਂ।
ਲੋ ਬਾਈ ਠੰਡੇ ਆ।
ਇਹਦੇ ਮੈਂ ਬੰਨਿਆ ਪਟਕਾ, ਇਹ ਮੈਨੂੰ ਵੀ ਅੱਖ ਘਮਾਉਣੀ ਸੀ, ਖੋਲ ਵੀ ਦਿੱਤਾ ਬੈਠ ਕੇ।
ਹੈਂ? ਅੱਛਾ।
ਮਾਮਾ ਨੇ ਇੰਨਾ ਉੱਚਾ ਬੰਨਤਾ,
ਲੈ
ਹਾਂ, ਦੇਖ ਲੈ ਮਾ
ਬੱਚੇ ਗਾਣਾ ਸੁਣਾਉਂਦੇ ਗਰਮੀ ਚ, ਪਰਮ ਵੀ ਸਕੂਲ ਤੋਂ ਆਉਂਦਾ।
ਨਾ ਮਾਮੇ ਨੇ ਭਾਣਜੇ ਦਾ ਜਲੂਸ ਕੱਢਣਾ ਹੈ ਸਾਡੇ ਦਾ।
ਮੈਂ ਢਿੱਲਾ ਜਿਹਾ ਬੰਨਿਆ ਉਹਦਾ।
ਇੰਨਾ ਉੱਚਾ ਬੰਨਤਾ।
ਫੇਰ
ਕਿੱਥੇ ਦੇਖ ਲਿਆ ਤਾਂ ਸੀਸਾ ਤਾਂ ਹੈ ਨਹੀਂ ਉਰੇ।
ਦੱਸ।
ਕਿਸੇ ਦੇ ਕਿਸੇ ਦੇ
ਆ
ਮੈਨੂੰ ਆਪ ਪਤਾ
ਸੁਣ ਕੇ ਗਏ ਤਾਂ ਉੱਚਾ ਹੈ।
ਆ ਠੰਡਾ ਚੱਕੋ ਬਾਈ ਆਪਣਾ ਬਣਾ ਮੇਰਾ ਹੈ।
ਲੱਗਿਆ।
ਲੋ ਹੋਰ ਭੈਣ ਠੀਕ ਹੈ? ਓਕੇ ਹੈ ਨਾ?
ਹਾਂਜੀ।
ਫੁੱਲ ਬਟਾ ਫੁੱਲ।
ਠੀਕ ਹੈ।
ਹਾਂ ਬਾਈ ਠੀਕ ਆ ਮੱਟੂ।
ਵਧੀਆ।
ਏਸੀ ਚੱਲਦਾ ਹਾਲ ਦੀ ਘੜੀ ਠੀਕ ਆ, ਜੇ ਲਾਈਟ ਭੱਜ ਗਈ ਫੇਰ ਕੰਮ ਖਰਾਬ ਰਹਿਣਾ।
ਹਾਂ ਬਾਈ। ਹੈਂ, ਜੇ ਲਾਈਟ ਭੱਜ ਗਿਆ ਹੱਥ ਵਾਲੇ ਪੱਖੇ ਕੱਢ ਲਓ ਆਪਣੇ, ਪਰ ਨਹੀਂ ਇਨਵੇਟਰ ਪਰ ਉਹ ਚੱਲੀ ਜਾਣਾ।
ਆਓ।
ਹੈਂ?
ਔਖਾ ਚਲੇ ਜਾਂਦੇ ਨੇ ਬੈਠਣਾ।
ਹੂੰ
ਗਰਮੀ ਨਹੀਂ ਆਉਣ ਦਿੰਦਾ ਇਹ ਸਸਤਾ ਮੌਜ ਹੈ।
ਹਾਂ, ਠੰਡੇ ਦੇ ਵਿੱਚ ਬੈਠੇ ਆ। ਹਾਂ ਬਾਈ, ਹਾਂ ਬਾਈ ਦੱਸ ਦੇ ਕੋਈ ਹੋਰ ਚੀਜ਼, ਮਾਮੇ ਨੂੰ ਪੁੱਛ ਲੈ ਕਿਆ ਖਾਣਾ। ਹੂੰ
ਗਲਾਸ ਦੇ ਲੈ, ਗਲ ਤੱਕ ਭਰਿਆ ਹੋਇਆ, ਕਹਿੰਦਾ ਮੇਰੇ ਹੀ ਹੈ।
ਗਲਾਸ ਗਲ ਵਾਲਾ
ਕੱਢੇ ਕਿੱਧਰ ਤੇ ਹੈ?
ਉਹ ਚੋ
ਕੋਈ ਨਹੀਂ ਨਿਆਣਾ, ਹਾਲੇ ਦੋ ਬੰਦੇ ਭੇਜੇ ਵੇ ਆ ਜਿਨ੍ਹਾਂ ਨੇ ਬੜੇ ਗਲਾਸ ਪੀਣੇ ਤੇ।
ਮੈਂ ਹੀ ਤੂੰ ਸਾ- ਤੂੰ ਸਾਰਿਆਂ ਨੇ ਆਪਣੇ ਆਪਣੇ ਪੀ ਕੇ ਦੇਖਿਆ, ਮੈਂ ਨਹੀਂ ਪੀਤਾ ਦਾ।
ਪਰ ਮੈਂ ਪਰ ਮੇਰੇ ਜਸ਼ਨ ਗਏ।
ਹੈਂ, ਉਹ ਆ ਜਾਣ ਤਾਂ ਦੇਖੇ ਵੀ ਕਿਆ ਗਾਹ ਪੈਂਦਾ।
ਰਹਿਣ ਦੇਣਾ ਤਾਂ ਅੱਜ।
ਹੈਂ, ਲਾ ਰਹਿਣ ਦੇਣਾ ਤਾਂ ਉੱਥੇ
ਰਹਿਣ ਦੇਣਾ ਤੇ ਅੱਜ।
ਛੁੱਟੀਆਂ ਤੇ ਆਈ ਦੋ ਪਹਿਲਾਂ।
ਫਿਰ ਹੋ ਗਿਆ ਤਾਂ ਵੀ।
ਬਸ ਹੁਣ ਫੇਰ ਹੋ ਜਾਣੀ ਸੋਮਵਾਰ ਤੇ ਹਨਾ।
ਹਾਂ,
ਲੈ ਮਿੱਠਾ ਦੇਖ ਲੈ ਇਹਦਾ ਜੀ।
ਹਾਂਜੀ, ਰੱਖੜੀ ਨੂੰ।
ਜੇ ਉਹ ਰਹਿ ਜਾਂਦੇ ਫਿਰ ਤੁਹਾਡੀ ਚਾਹ ਪੀ ਹੋ ਗਈ ਤੀ।
ਦੇਖਾਂ ਵੀ ਕਲੀ ਲੈਣ ਨੂੰ ਗਿਆ ਨਾ।
ਹੈਂ, ਠੀਕ ਨੀ?
ਬਹੁਤ ਖਰਾਬ ਹੈ ਇਹ।
ਹੈਂ,
ਪਲੇਟ ਦੇ ਕੇ ਮੈਂ ਕਿਹਾ ਮਿੱਠਾ ਚੈੱਕ ਕਰ ਲੈ।
ਅੱਛਾ, ਮਿੱਠਾ ਚੈੱਕ ਕਰਨ ਨੂੰ ਕਿਹਾ ਤਾ। ਚੱਲ ਆ, ਇਹਦਾ ਨਮਕੀਨ ਹੈ। ਠੀਕ ਨੀ? ਆ ਮੈਨੂੰ ਲੱਕੜੀ ਕਿਹਨੇ ਖੋਲਤੀ? ਭਾਣਜੇ ਨੇ ਖੋਲਤੀ।
ਹੂੰ।
ਹੈਂ, ਕਰਤਾ ਉਦਘਾਟਨ ਇੱਕ ਲੱਕੜੀ ਦਾ। ਹੂੰ
ਮੈਂ ਤੇ ਨਾ ਖੇਡਣ ਨੂੰ ਲਿਆਂਦੀ ਆ, ਬੰਨਣ ਨੂੰ ਥੋੜੀ।
ਪੰਮੂ ਕਾ ਕਹਿੰਦਾ ਤਾਂ ਸਵੇਰੇ ਜਾਣਾ ਨਹੀਂ,
ਹਾਂਜੀ, ਕਹਿੰਦਾ ਛੁੱਟੀ ਕਰਨੀ ਆ, ਬੁਆ ਨੇ ਆਉਣਾ ਅੱਜ।
ਉਹ ਕਿਹੋ ਜਿਹੀ ਲੱਕੜੀ ਐ, ਐਂ ਗਲ ਚ ਪਾਉਣੇ
ਰੱਖ ਲੈਂਦੇ
ਦੋ ਛੁੱਟੀਆਂ ਤੇ ਨਹੀਂ ਕਰਨੀ।
ਵਾਲੀ ਹੈ।
ਆ ਦੇ।
ਇਹਨੂੰ ਗਲ ਪੱਤੇ ਨਾ ਬੰਨਿਆ ਹੋਇਆ ਇਹ।
ਹੂੰ
ਲੱਗੀ ਤਾਂ ਇੱਥੇ ਹੋਈ ਸੀ, ਮੈਂ ਇੱਥੇ ਵੇ ਪੱਟ ਕੇ ਇੱਥੇ ਲਾਤੀ।
ਗਲ ਚ ਪਾ ਲੈ,
ਅੱਛਾ, ਹੈਂ
ਦੇਖੋ,
ਇਹ ਕਰੀ ਜਾਂਦਾ ਕੁਛ ਨਾ ਕੁਛ।
ਗਲ ਚ ਪਾ ਲੈ।
ਅਰੇ ਮੇਰੇ ਬੂਟ ਖੁੱਲ ਗਏ ਹੋਏ ਤੇ।
ਕਿੰਨੇ ਹੁਣ ਪੰਮੂ ਨਾਲ ਇੱਕ ਦੋ ਵਜੇ ਆਉਣਾ ਪੰਮੂ ਨੇ ਨਾ।
ਦੋ ਵਜੇ ਆਉਂਦੇ ਆ।
ਚੱਲ ਫਿਰ ਦੋ ਵਜੇ ਤੱਕ ਆਪਣਾ ਸ਼ਾਂਤਗੀ ਨਾਲ ਕੰਮ ਕਰ ਲਓ, ਖਾ ਲਓ ਪੀ ਲਓ, ਠੀਕ ਆ।
ਹਾਂਜੀ।
ਉਹਦੇ ਬਾਅਦ ਸਾਡੇ ਬੰਦਿਆਂ ਨੇ ਆਉਣਾ ਏ।
ਲਿਆਓ ਭਾਈ ਖਾਣ ਨੂੰ, ਖਾਣ ਨੂੰ ਸਮਾਨ ਲਿਆਓ ਹੁਣ।
ਠੀਕ ਆ। ਆ ਇੱਧਰ ਦੇ ਦਿਓ ਜਿਹੜਾ ਬਚਿਆ ਖੁਚਿਆ, ਇੱਧਰ ਦੇ ਦਿਓ। ਹੈਗਾ ਇਕੱਲਾ ਹੀ ਸ਼ੇਰ
ਰੋਟੀ ਰੂਟੀ ਲਿਆਓ, ਚਾਹ ਚੂ ਫਿਰ।
ਆ ਇਕੱਠਾ ਹੀ ਚੱਕ ਦੇਣਾ ਉਹਨੂੰ, ਕੂਲਾ ਲਾ ਦੇਣਾ ਚਾਹ ਤੋਂ ਬਾਅਦ ਰੋਟੀ ਦਾ।
ਹੋਰ ਕਿਆ ਨਹੀਂ।
ਮਾੜਾ ਮੋਟਾ ਟਾਈਮ ਤਾਂ ਲੰਘ ਲੈਣ ਦੇ।
ਹਾਂ, ਸੱਚੀ ਗੱਲ ਆ ਬਾਈ।
ਹੂੰ ਲਓ ਬਾਈ ਬੈਠੇ ਆ, ਚੱਲ ਰਹੇ ਆ ਪੂਰੇ ਰੌਣਕੀ ਕੰਮ।
ਚਲੋ
ਮੈਂ ਮੂੰਹ
ਲਓ ਬਈ ਗਰਮਾ ਗਰਮਾ ਕੀ ਚਾਹ, ਏਸੀ ਕਰਨਾ ਪਿਆ ਬਾਈ, ਵਧਾਉਣਾ ਪਿਆ। ਉਹ ਕਹਿੰਦੇ ਵੀ ਹੋ ਗਈ ਠੰਡ, ਠੰਡ ਲੱਗਣ ਲੱਗ ਗਈ ਤੀ ਭੈਣ, ਘਟਾਉਣੀ ਪਈ ਕੂਲਿੰਗ ਹੈ। ਭਾਣ ਜੀ ਕਹਿੰਦੀ ਠੰਡ ਲੱਗਦੀ ਆ, ਕੂਲਿੰਗ ਲਈ ਵਧਾਉਣੀ ਪਈ। ਚੱਲ ਹੁਣ ਕੋਈ ਨਹੀਂ, ਹੁਣ ਫੇਰ ਕਰ ਦਿੰਦੇ ਆ ਮਾੜਾ ਜਿਹਾ ਤੇਜ਼, ਹੁਣ ਗਰਮ ਗਰਮ ਗਿਰਨਾ ਅੰਦਰ ਸਮਾ।
ਠੰਡ ਲੱਗ
ਆ ਦੇਖ ਆ ਗਈ ਬਈ ਚਾਹ। ਹਾਂ ਬਈ ਪੀ ਲਓ ਚਾਹ ਹੁਣ, ਇੱਧਰ ਰੱਖੜੀ ਚੁੱਲ ਜੇ ਵੇ ਆ।
ਮਾਮਾ ਜੀ, ਇਹਨਾਂ ਨੂੰ ਠੰਡ ਲੱਗਦੀ ਆ, ਮਨ ਤਾਂ
ਨਾ ਬੰਦੇ ਕਹੀ ਜਾਂਦੇ ਵੀ ਡਬਲ ਹੋ ਗਈ ਵਿੱਚ ਵਿੱਚ
ਹੈਂ
ਗਰਮੀ ਲੱਗਦੀ ਆ।
ਬੰਦੇ ਕਹੀ ਜਾਂਦੇ ਡਬਲ ਹੋ ਗਈ, ਅਸੀਂ ਪੀ ਲਈ ਪਹਿਲਾਂ।
ਪੀ ਲਈ ਤਾਂ ਕੋਈ ਨਹੀਂ, ਡਬਲ ਵੀ ਚੱਲੀ ਜਾਊਗਾ।
ਮਾਮਾ ਜੀ, ਇਹਨਾਂ ਇਹਨਾਂ ਨੂੰ ਠੰਡ ਲੱਗਦੀ ਆ, ਮੈਨੂੰ ਤਾਂ ਗਰਮੀ ਲੱਗਦੀ ਆ।
ਅੱਧੇ ਕਿਸੇ ਪੀਤੀ ਨਹੀਂ ਹੈਗੀ, ਮੈਂ ਹੀ ਰਹਿ ਗਿਆ ਤਾਂ ਮੈਨੂੰ ਲੱਗਦਾ।
ਤੂੰ ਵੀ ਪੀ ਸਾਰੇ ਇਕੱਠੇ ਕਰਕੇ।
ਪੀ ਲਓ ਪੀ ਲਓ ਹੁਣ ਸਾਰੇ। ਹਾਂ ਡਬਲ ਤਾਂ ਨਹੀਂ ਹੋਈ ਹੈਗੀ ਹਲੇ।
ਭਾਈ ਭਾਈ ਨੀ ਛੇੜਦੀ ਆਪਣੇ, ਮੈਂ ਤੂੰ ਵੀ ਹੁਣ ਸਾਰੇ ਇਕੱਠੀ ਕਰਕੇ।
ਇਹ ਭਾਈ ਡਬਲ ਹੋ ਗਈ, ਡਬਲ ਹੋ ਗਈ।
ਹੋਰ ਦੁਬਾਰਾ ਪੀ ਲਈ ਅਸੀਂ ਪਹਿਲਾਂ।
ਹੈਂ ਚੱਲ ਕੋਈ ਨਹੀਂ, ਹੁਣ ਜਿਹੜੇ ਬੰਦੇ ਆਈ ਗਏ ਹਲੇ ਭਾਪੇ ਨੇ ਆਉਣਾ, ਫੇਰ ਚਾਹ ਹੋਣੀ ਆ ਇਹ।
ਹੋਰ
ਹੈਂ ਠੀਕ ਨੀ? ਹਾਂ ਵੀ ਚੱਕ ਫਿਰ ਚਾਹ। ਹਾਂ ਉਹ ਕਹਿੰਦਾ ਪੀਣੀ ਨਹੀਂ।
ਉਹ ਕਹਿ ਰਿਹਾ ਪੀਣੀ ਨੀ, ਮਨਾ ਕਰਦਾ। ਤੇ ਭਾਂਜਾ ਦਾ ਮਨਾ ਕਰਦਾ ਮੈਂ।
ਮੈਨੂੰ ਗਰਮੀ ਲੱਗਦੀ ਆ, ਗਰਮ ਗਰਮ ਚਾਹ ਪੀ ਲਈ।
ਦੇਖ ਲੈ ਦੁੱਧ ਨੂੰ ਫੈਂਟਾ ਮਰਾ ਦਈਏ ਮਾੜਾ ਜਿਹਾ ਠੰਡੇ ਨੂੰ।
ਗਰਮੀ ਲੱਗਦੀ ਕਹਿੰਦਾ ਮੈਨੂੰ।
ਗਰਮੀ ਲੱਗਦੀ ਆ, ਕੋਈ ਕਹਿੰਦਾ ਠੰਡ ਲੱਗਦੀ, ਕੋਈ ਕਹਿੰਦਾ ਗਰਮੀ ਲੱਗਦੀ।
ਹਾਂ, ਜੇ ਗਰਮ ਗਰਮ ਚਾਹ, ਜੇ ਗਰਮੀ ਦੇ ਉੱਤੇ ਗਰਮ ਗਰਮ ਚਾਹ ਪੀ ਲਈ ਫਿਰ ਤਾਂ ਹੋਰ ਗਰਮ ਹੋ ਜਾਣਾ।
ਅੱਛਾ
ਇਹਨਾਂ ਨੂੰ ਪਤਾ ਨਹੀਂ ਕਿੱਦਾਂ ਠੰਡ ਲੱਗਦੀ ਬੰਦਾ।
ਲੈ ਬਾਈ ਇਹ ਤਾਂ ਘਟਵਾਇਆ ਤਾਂ ਇਹਨਾਂ ਨੇ ਕਰਾਇਆ ਛੱਬੀ ਤੇ ਅਠਾਈ ਪਰ ਕਰਾਇਆ, ਅਠਾਈ ਪਰ ਕਰਵਾਇਆ, ਛੱਬੀ ਪਰ ਤਾਂ ਘਟਾ ਦੇ ਮਾੜਾ ਜਿਹਾ, ਭਾਣਜੇ ਨੂੰ ਗਰਮੀ ਲੱਗਦੀ ਹੈ ਇਹਨੂੰ।
ਅਠਾਈ ਪਰ ਹੈ। ਨਹੀਂ ਲੈ
ਹਾਂ ਚੱਕ ਦੇ, ਚੱਕੋ ਵੀ ਚਾਹ ਲੈ ਲਓ ਭੈਣ। ਲਓ ਬਾਈ ਗਰਮਾ ਗਰਮ ਚਾਹ ਚੱਲੂਗੀ ਹੁਣ।
ਪੀ ਲੈ, ਮੈਂ ਤਾਂ ਸਾਰੀ ਕਰ
ਫਰਿੱਜ ਮੈਂ ਠੰਡਾ ਕਰਕੇ ਲਿਆਵਾਂ ਦਸ ਮਿੰਟ।
ਆਹਾ ਹਾ ਹਾ ਹਾ, ਦੁੱਧ 'ਚ ਪੱਤੀ ਆ ਬਾਈ ਇਹ।
ਕੱਲ ਵੀ ਜਾਣਾ ਇੱਕ ਲੱਗੀ ਚਲੀ।
ਹਾਂ ਬਈ ਤੂੰ ਵੀ ਲੈ ਲੈ, ਸਰਦਾਰ ਨਹੀਂ ਹੈ।
ਹੁਣ ਤਾਂ ਚਾਹ ਹੀ ਚਾਹ ਚੱਲਣੀ ਆ।
ਹਾਂਜੀ, ਆ ਕਿਆ ਕਰਿਆ ਇਹ?
ਅੱਛਾ ਥੱਲੇ ਹੀ ਦਿਖਾਇਆ ਚਾਹ ਤਾਂ ਸਾਰੀ
ਹੈਂ
ਮਾਮਾ ਮਾਮਾ ਜੀ, ਮੰਮਾ ਤਾਂ ਨਹੀਂ ਚਾਹ ਪੀਂਦੇ, ਹੁਣ
ਪਾਤੀ।
ਦੇਖੀ ਇੰਨੀ ਕਰੀ ਉਹਨਾਂ ਨੇ
ਚਾਹ ਹੀ ਚੱਲਣੀ ਆ।
ਹੈਂ
ਉਹ ਵੀ ਤਾਂ ਕਹਿੰਦਾ, ਮੈਂ ਕਿਹਾ ਥੱਲੇ ਲੁਕੋਇਆ ਏ, ਮੈਂ ਹੇਠਾਂ ਹੀ ਲੁਕੋਇਆ ਏ ਉਹ।
ਸਾਰੀ ਉਹ ਕੱਢਤੀ।
ਮਾਮਾ ਜੀ, ਮੰਮਾ ਤਾਂ ਘੱਟ ਚਾਹ ਪੀਂਦੇ।
ਇਹ ਬਸ ਕਰਿਆ
ਓਏ ਠੰਡੇ ਇਹ ਬਾਈ ਇਹ ਕੱਲ ਇੱਕ ਹੋਰ ਹੋਲੀ ਉਹਨੇ ਠੰਡੇ ਦੇ ਚਾਰ ਗਲਾਸ ਪੀ ਲਏ ਬਸ।
ਤਾਂ ਹੀ ਹੁਣ ਪੀਂਦੀ ਹੈਗੀ।
ਠੀਕ ਨੀ
ਕਾਹਨੂੰ ਗਲਾ ਝੂਠਾ ਕਰਨਾ ਦਾ।
ਮੰਮਾ ਤਾਂ ਨਹੀਂ ਚਾਹ ਪੀਂਦੇ ਵੀ ਪਰ ਚਾਰ ਪੰਜ ਘਰਾਂ ਜਾਣਾ, ਉੱਥੇ ਵੀ ਚਾਹ ਆਣੀ ਆ।
ਆ ਉਹੀ। ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਅੱਛਾ ਹੀਲਾ ਰੱਖਿਆ ਮੈਂ ਕਹਾ।
ਚਾਰ ਪੰਜ ਘਰਾਂ ਤੇ ਪ੍ਰਾਹੁਣੇ ਭਾਈ ਸੱਚਾ ਏ, ਉਹ ਬੰਦਾ ਸੱਚਾ ਏ ਵੀ ਆਪਣਾ ਕੰਟਰੋਲ 'ਚ ਚੱਲੋ ਹੋਣੀ। ਠੀਕ ਹੈ ਠੀਕ ਹੈ ਬਾਈ, ਸਹੀ ਗੱਲ ਆ।
ਅੱਗੇ ਵੀ ਠੰਡੇ ਕੋਲਡ ਡਰਿੰਕ ਚੱਲਣੇ ਖਾਸੇ।
ਹਾਂ ਤੇਰੇ ਫਿਰ ਤਾਂ ਘੀ 'ਚ ਹੱਥ ਆ ਤੇਰਾ। ਹੈਂ ਚਲੋ ਬਾਈ ਚੱਲ ਰਿਹਾ ਬੈਠੇ ਤੇਰੇ।
ਇਹ ਗਰਮੀ ਹੈ।
ਹੈਂ ਗਰਮੀ ਹੁਣ ਉਹ ਫਿਰ ਵਧਾਇਆ ਤਾਂ ਘਟਾ ਲਾ ਉਹਨੂੰ ਹੁਣ ਥੋੜ੍ਹਾ ਜਿਹਾ ਹੋਰ। ਠੀਕ ਨੀ ਚਲੋ ਛੇਤੀ ਕਰ ਲਾ ਵਾ, ਪੰਮੂ ਰਾਹੀਂ ਆਉਣ ਵਾਲੇ ਯਾਰ, ਮੁੱਢ ਪੰਮੂ ਕੋਲੇ ਰਹਿਣਾ ਫਿਰ ਇਹਦੇ ਬਾਅਦ ਕਿ
ਕਰ ਦੋ ਕਰ ਦੋ, ਹੁਣ ਤਾਂ ਗਰਮ ਹੋ ਗਿਆ।
ਚੱਲ
ਪੰਮੂ ਨੂੰ ਲਿਆਈਏ ਜਾ ਕੇ।
ਲਿਆਓ
ਆ ਜਾਣਾ,
ਹੈਂ
ਲਿਆਓ।
ਆ ਜਾਣਾ ਉਹਨੇ।
ਬਾਹਰ ਰਹਿ ਗਿਆ ਅੱਧਾ ਘੰਟਾ।
ਅੱਧਾ ਘੰਟਾ ਰਹਿ ਗਿਆ, ਸਾਢੇ ਕੁ ਇੱਕ ਵਜੇ
ਨਹੀਂ
ਕਿੰਨਾ ਟਾਈਮ ਹੋ ਗਿਆ?
ਆਏਗਾ।
ਰਿਮੋਟ ਨਹੀਂ ਹੈਗਾ ਹੁਣ, ਘਰ ਮੱਜ ਰਹੇ
ਹੁਣ ਉਰੇ ਨਹੀਂ ਹੈਗਾ, ਦੂਰ ਗਈ ਹੁਣ ਉਹ ਵੀ ਬਸ।
ਬਾਰਾਂ ਚਾਲੀ ਹੋਏ।
ਕਿੰਨਾ?
ਬਾਰਾਂ ਚਾਲੀ।
ਬਾਰਾਂ ਚਾਲੀ, ਬਸ ਡੇਢ ਘੰਟਾ ਰਹਿ ਗਿਆ, ਸਵਾ ਦੋ ਵਜੇ ਆ ਜਾਣਾ ਉਹਨੇ ਘਰ। ਚਲੋ ਬਾਈ, ਚੱਲ ਰਿਹਾ ਕੰਮ। ਅੰਦਰ ਲੱਗੀਆਂ ਪਈਆਂ ਰੌਣਕਾਂ, ਬਾਹਰ ਮੌਸਮ ਵੀ ਠੰਡਾ ਹੋ ਗਿਆ। ਮੈਨੂੰ ਲੱਗਦੀ ਵੀ ਕਿਣੀਆਂ ਲੱਗ ਜਾਣੀਆਂ ਗਿਰਨ ਵੀ। ਪਰਮ ਉਹਨਾਂ ਨੂੰ ਵੀ ਉਡੀਕ ਰਹੇ ਆ। ਬਾਕੀ ਅੰਦਰ ਬਾਈ ਬੈਠੇ ਆ ਸਾਰੇ ਹੀ, ਚੱਲੀ ਜਾਂਦਾ। ਤੇ ਇੱਧਰ ਸਰਦਾਰਨੀ ਦੇਖੀ, ਹਾਂ ਤੂੰ ਲੱਗੀ ਫੁੱਲ ਫਲਈਆ ਕਰਨ।
ਮੈਂ ਬੱਚੇ ਆਉਣੇ ਵਾਲੇ ਜੀ ਸਕੂਲ ਦੇ, ਕੱਪੜੇ ਤਿਆਰ ਕਰ ਕਰ ਦੇਵਾਂ, ਫਿਰ ਰਸੋਈ 'ਚ ਜਦੋਂ ਲੱਗ ਜਾਣਾ ਜੀ ਮੈਂ ਫਿਰ ਹੱਥ ਆਟੇ ਉੱਟੇ ਵਾਲੇ ਦਿੰਦੇ ਨੇ।
ਅੱਛਾ, ਹਾਂ
ਬੱਚਿਆਂ ਨੇ ਗਰਮੀ ਚ ਆਉਣਾ ਜੀ, ਕੱਪੜੇ ਰੈਡੀ ਕਰਕੇ ਰੱਖ ਦੇਣੀ ਆ, ਫਿਰ ਆ ਕੇ ਚੇਂਜ ਕਰ ਲੂੰਗੇ।
ਅੱਛਾ, ਰਸੋਈ 'ਚ ਤਿਆਰੀ ਹੈ।
ਫਿਰ ਮੈਂ ਰਸੋਈ 'ਚ ਤਿਆਰੀ ਕਰਨੀ ਹੈ। ਹਾਂਜੀ, ਤਿਆਰੀ ਹੈ ਜੀ, ਤਿਆਰੀ ਹੈ ਜੀ।
ਹੂੰ ਲੈ ਬਈ, ਜਸ਼ਨ ਨੇ ਕਮਰਾ ਸਾਰਾ ਕਰਿਆ ਤਾ ਸਾਫ਼ ਨਾ ਆਹ ਹੈਂ, ਦਰਵਾਜ਼ੇ ਦਰਵਾਜ਼ੇ।
ਹੂੰ, ਦਰਵਾਜ਼ੇ ਦਰਵਾਜ਼ੇ ਕਰਾਏ ਨੇ ਜੀ। ਹਾਂਜੀ
ਅੱਛਾ ਹਲੋ ਬਾਈ, ਆ ਜਸ਼ਨ ਨੇ ਦਰਵਾਜ਼ੇ ਦਰਵਾਜ਼ੇ ਸਾਫ਼ ਕਰੇ ਆ। ਠੀਕ ਆ, ਚੱਲ ਜਿੰਨਾ ਕੁ ਉਹਦਾ ਕੰਮ ਹੁੰਦਾ।
ਹਾਂਜੀ ਹਾਂਜੀ, ਤਿਆਰੀ ਹੈ ਜੀ ਬਸ।
ਉੱਧਰ ਤੇਰੀ ਤਿਆਰੀ ਹੈ ਫੁੱਲ ਬਟਾ ਫੁੱਲ।
ਹਾਂਜੀ,
ਅੱਛਾ ਲੋ ਬਾਈ, ਤੁਹਾਨੂੰ ਬਾਹਰ ਦਿਖਾਇਆ ਵੀ ਮੌਸਮ ਠੰਡਾ ਹੈ।
ਮੌਸਮ ਵਧੀਆ ਹੋ ਗਿਆ ਜੀ, ਮੌਸਮ ਵਧੀਆ ਹੋ ਗਿਆ।
ਮੌਸਮ ਵਧੀਆ ਹੋ ਗਿਆ, ਅੰਦਰ ਵੀ ਹੁਣ ਠੰਡਾ ਹੋ ਗਿਆ ਹੈ ਨਾ ਸਾਰੇ। ਫੁੱਲ ਬਟਾ ਫੁੱਲ ਤਿਆਰੀ। ਰੋਟੀ
ਰੋਟੀ ਦੀ ਬਸ ਤਿਆਰੀ ਹੈ ਜੀ, ਪੂਰੀਆਂ ਕੱਢ ਰਹੀਆਂ, ਪੂਰੀਆਂ ਬਣਾਉਣੀਆਂ ਜੀ।
ਕਿਆ ਐ ਤੇਰੇ ਪੂਰੀਆਂ ਗਰਮੀ 'ਚ ਹੈਂ।
ਭੈਣਾਂ ਭੈਣਾਂ ਆਈਆਂ ਜੀ। ਨਹੀਂ, ਮੌਸਮ ਠੰਡਾ ਹੋ ਗਿਆ ਜੀ, ਏਸੀ 'ਚ ਬਿਠਾ ਕੇ ਖਿਲਾ ਦੇਣੀਆਂ।
ਮੈਂ ਤੇਰੀ ਮਸ਼ੀਨ ਜੀ ਦੇਖ ਕੇ ਤੱਕ ਲਾ ਲਈ ਤੀ।
ਹਾਂਜੀ, ਬਸ ਤਿਆਰੀ ਕਰੀ ਵੀ ਜਦੇ ਕੱਢ ਦੇਣੀ ਹੈ ਗਰਮ ਗਰਮ।
ਆਹ ਆਹ ਕੁਕਿੰਗ ਵਾਲਾ ਸਮਾਨ ਅੱਜ ਕਿਆ ਕਿਆ ਬਣਾ ਛੱਡਿਆ, ਕਿਆ ਕਿਆ ਬਣਾ ਛੱਡਿਆ
ਕੁਕਿੰਗ ਵੀ ਰੈਡੀ ਹੈ ਜੀ। ਬਸ ਦੇਖ ਲਓ, ਚੈੱਕ ਕਰ ਲਓ ਚੈੱਕ।
ਹੈਂ? ਚੈੱਕ ਤਾਂ ਹੁਣ ਮੈਂ ਕਿਆ ਕਰਨਾ। ਓਹੋ ਵਾਓ, ਲੈ ਬਾਈ, ਉਹ ਰੰਗ ਹੀ ਹੈਂ।
ਚਿੱਲੀ ਪਨੀਰ ਬਣਾਇਆ ਜੀ, ਚਿੱਲੀ ਪਨੀਰ ਬਣਾਇਆ ਜੀ, ਚਿੱਲੀ ਪਨੀਰ।
ਚਿੱਲੀ ਪਨੀਰ, ਫਿਰ ਤਾਂ ਤੂੰ ਕੁੱਕ ਬੈਸਟ ਹੈ।
ਹਾਂਜੀ, ਭੈਣਾਂ ਨੇ ਆਉਣਾ ਤਾ ਜੀ, ਭੈਣਾਂ ਨੇ ਆਉਣਾ ਤਾ ਜੀ।
ਚਿੱਲੀ ਪਨੀਰ ਹੈਂ, ਚਿੱਲੀ ਪਨੀਰ।
ਇਹ ਮਿੱਠਾ ਸੇਵੀਆਂ ਜੀ।
ਅੱਛਾ ਸੇਮੀਆਂ, ਬਸ ਇਹੀ ਹੈ ਕਿ ਉਹ ਵੀ ਹੈ ਕੁਛ? ਆਹਾ
ਤੁਹਾਨੂੰ ਕਿਹਾ ਤਾਂ ਚੈੱਕ ਕਰ ਲਓ ਜੀ ਛੋਲੇ ਐਂ।
ਅੱਛਾ, ਚਿੱਟੇ ਛੋਲਿਆਂ ਨਾਲ ਪੂਰੀਆਂ ਦਾ ਮੇਲ ਆ, ਚਿੱਲੀ ਪਨੀਰ ਨਾਲ ਨਹੀਂ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਆ ਵੀ ਮੈਨੂੰ ਕੁਛ ਲੱਗਦਾ ਫਰਿੱਜ 'ਚੋਂ ਕੱਢਿਆ ਵਾ।
ਸੁੱਕੀ ਸਬਜ਼ੀ, ਇਹ ਬੂੰਦੀ ਹੈ ਜੀ।
ਉਹ ਬੂੰਦੀ ਇਹ।
ਪਨੀਰ, ਇਹ ਰਾਜਮਾਂਹ ਦੀ ਸਬਜ਼ੀ ਹੈ ਜੀ।
ਅੱਛਾ ਰਾਜਮਾਂਹ ਹੀ ਬਣਾ ਤੇ ਬਸ, ਛੱਡ ਛੱਡੀ ਨਾ ਕੋਈ ਚੀਜ਼ ਅੱਜ, ਚੱਕ ਦੇ।
ਹਾਂਜੀ,
ਆਹ ਕਿਆ ਬਣਾਇਆ ਵਾ?
ਇਹ ਪੂਰੀਆਂ ਦਾ।
ਅੱਛਾ ਇਹ ਆਟਾ ਗੁੰਨਿਆ ਵਾ ਆਟਾ। ਚਲੋ ਬਾਈ, ਹਟਦੇ ਨਹੀਂ ਫਿਰ ਹੁਣ ਅੱਜ ਬੈਸਟ ਕੁੱਕ ਵਾਲਾ ਅਵਾਰਡ ਲੈਣਾ ਤੈਨੂੰ ਪੈਣਾ ਹਨਾ ਹੈਂ।
ਹਾਂਜੀ ਹਾਂਜੀ
ਚਲੋ ਕੋਈ ਨਾ, ਭੈਣਾਂ ਵੀ ਮਸੀਂ ਆਈਆਂ ਹਨਾ।
ਹਾਂਜੀ ਹਾਂ,
ਆਹ ਹੁਣ ਕੱਢਣ ਲੱਗੀ ਆ।
ਕੱਢ ਕੇ ਇਹ 'ਚ ਤਾਂ ਤਾਂ ਪੂਰੀਆਂ ਤਿਆਰ ਤਲ ਦੇਣੀਆਂ।
ਵਾਹ ਜੀ ਵਾਹ, ਚਿੱਲੀ ਪਨੀਰ ਵਾਲਾ ਤਾਂ ਹਰਜੀਤ ਬੱਟੇ ਕੱਢਤੇ ਹੈਂ।
ਹਾਂਜੀ,
ਦੇਖੀ ਕਿਤੇ ਹੋਟਲ ਵਾਲੇ ਨੇ ਕੰਮ ਕਰ ਲਈ ਹੈਂ।
ਵਾਹ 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 ਜੀ।
ਹਾਂ, ਚੱਲ ਆਹ ਤਾਂ ਰੋਜ਼ ਬਣੀ ਜਾਂਦੀ ਬਾਈ, ਪੰਮੂ ਦੀ ਫੇਵਰੇਟ ਸਬਜ਼ੀ ਆ, ਪਰ ਮਿਹਨਤ ਹੈ ਇਹਦੇ ਪਰ, ਹਨਾ?
ਪੰਮੂ ਦੀ ਫੇਵਰੇਟ ਹੈ ਜੀ। ਹਾਂਜੀ, ਮੈਂ ਤਾਂ ਹਰੇਕ ਚੀਜ਼ 'ਚ ਹੈ ਜੀ।
ਚੱਲ। ਹੂੰ।
ਮੈਂ ਤਾਂ ਹਰੇਕ ਚੀਜ਼ ਵਿੱਚ ਹੀ ਹੈ ਜੀ।
ਆਹ ਗਰਮੀ ਵੀ ਦਿਖਾਈ ਆ, ਦੇਖੋ ਬਾਈ ਗਰਮੀ ਵੀ ਕਿਹੜੇ ਹਿਸਾਬ ਨਾਲ ਆਈ ਵੀ ਹੈ।
ਹੁਣ ਆਈ ਹਾਲ ਆਉਣਾ ਜੀ ਕਿਚਨ 'ਚ।
ਚੱਲ ਕੋਈ ਨਹੀਂ, ਫਿਰ ਬਣਾ ਲੈ ਫਟਾ ਫਟ, ਸਾਰੇ ਬੈਠ ਜਾਂਦੇ ਆ ਉਧਰ, ਅਸੀਂ ਬੈਠਦੇ ਆ। ਰੱਖੜੀਆਂ ਬਣਾ ਲਈਏ ਇਹਨਾਂ ਨੂੰ। ਆ ਜਾ, ਮੈਂ ਕਹਿੰਦਾ ਪਹਿਲਾਂ ਰੱਖੜੀਆਂ ਬਣਾ ਲਈਏ, ਫਿਰ ਤਿਆਰੀ ਕਰ ਲਈ।
ਹਾਂਜੀ। ਠੀਕ ਹੈ, ਚਲੋ ਆ ਜਾਓ।
ਆ ਜਾ ਟਕਿਆ, ਆ ਜਾ ਆ ਜਾ ਆ ਜਾ।
ਮੈਂ ਕੜਾਹੀ ਧੋ ਕੇ ਰੱਖ ਆਵਾਂ ਜੀ।
ਚਲੋ ਬਾਈ। ਹੈਂ?
ਕੜਾਹੀ ਧੋ ਕੇ ਰੱਖਿਆ ਤੇ ਤੇ ਪੂਰੀਆਂ ਕੱਢਣੀਆਂ ਜੀ।
ਅੱਛਾ ਅੱਛਾ, ਠੀਕ ਆ, ਓਕੇ। ਲੋ ਬਾਈ, ਬੰਦੇ ਵੀ ਆਪਣੇ ਆ ਗਏ ਕਹਿੰਦੇ ਘਰ, ਠੀਕ ਨੀ? ਤੇ ਆ ਲੋ ਜਸ਼ਨ ਇੱਧਰ ਬਾਈ, ਗੱਡੀ ਉਹ ਦੇਖ ਉੱਧਰ, ਇਹ ਚੱਲ ਸਿੱਧੀ ਅੰਦਰ। ਤੇ ਇੱਧਰ ਓਏ ਓਏ ਓਏ, ਖੜ ਜਾ ਖੜ ਜਾ, ਦੇਖ ਲੈ ਬਾਈ ਇੱਧਰ ਖੜ ਜਾ। ਉਹ ਬਾਅਦ ਚ ਚੜੀ ਹਲੇ, ਬਾਅਦ ਚ ਬਾਅਦ ਚ ਬਾਅਦ ਚ, ਪਹਿਲਾਂ ਰੋਟੀ, ਪਹਿਲਾਂ ਜਸ਼ਨ ਨੂੰ ਮਿਲੋ ਜੀ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਹ ਚੁੰਨੀ ਵੀ ਬਤਾ ਦੇ, ਕੱਢ ਲੈ ਆਪਣੀ। ਹਾਂ, ਦਮ ਟੁੱਟ ਗਿਆ। ਉਹ ਤੂੰ ਥੱਲੇ ਆ ਜਾ ਬਾਈ, ਆ ਜਾ ਇੱਧਰ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ, ਆ ਜਾ ਆ ਜਾ ਆ ਜਾ। ਟਰੈਕਟਰ ਬਾਅਦ ਚ ਚਲਾਉਣਾ ਬਾਈ, ਇਹਦੇ ਆਹੀ ਕੰਮ ਹੈ। ਇਹ ਆ ਕੇ ਪਹਿਲਾਂ ਟਰੈਕਟਰ ਪਰ ਚੜ੍ਹਦਾ। ਸਤਿ ਸ੍ਰੀ ਅਕਾਲ ਬੁਲਾ। ਸਾਰਾ ਟਰੈਕਟਰ ਦਾ ਕਰਦਾ ਕੱਪੜਿਆਂ ਨਾਲ ਪੋਚਣਾ ਹੁੰਦਾ ਇਹਦਾ। ਹੈਂ, ਬੁਆ ਰਾਹੀਂ ਤੈਨੂੰ ਡੀਕਦੀਆਂ ਕੱਦੀਆਂ, ਠੀਕ ਨੀ? ਚਲੋ ਵੀ ਚਲੋ ਜਸ਼ਨ ਅੰਦਰ, ਥੱਕ ਗਈ ਹੈਂ? ਬਾਗੜ ਬਿੱਲੇ ਆ ਗਏ ਆਪਣੇ ਦੋ, ਹੁਣ ਚੱਲੇ ਅੰਦਰ ਇਹ, ਕੱਦੇ ਡੀਕਦੇ ਸੀ ਇਹਨਾਂ ਨੂੰ। ਲਓ ਬਾਈ, ਹਾਂ ਬਈ ਪਹੁੰਚ ਗਏ ਅੰਦਰ। ਇੱਧਰ ਪਾਪਾ ਜੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਲਿਆਂਦੇ ਫੜ ਕੇ ਬੰਦੇ ਦੋ।
ਚਲ ਠੀਕ ਹੈ, ਠੀਕ ਹੈ, ਠੀਕ।
ਹੈਂ, ਤੇ ਆ ਲਾ ਬਈ, ਰੱਖ ਦੇ, ਚੱਲ ਠੀਕ ਆ। ਜਾਂ ਜਸ਼ਨ ਪਾਇਆ ਕੱਪੜੇ ਬਦਲਿਆ।
ਬੈਗ ਰੱਖ ਦੇ ਟਿਕਾਣੇ ਆਪਣਾ।
ਹਾਂ, ਤੂੰ ਵੀ ਬਦਲਿਆ ਬਈ ਕੱਪੜੇ?
ਹੋਰ ਹਾਂ, ਅਸੀਂ ਆਉਂਦੇ ਨੂੰ ਅੰਦਰ ਸਾਹ ਆ ਕੇ ਹੈ।
ਹੈਂ, ਤੂੰ ਵੀ ਕੱਪੜੇ ਬਦਲਿਆ ਜਾ।
ਚੱਲ ਕੱਪੜੇ ਕੱਢ ਬਦਲੇ ਤੱਕ
ਖੋਲ ਦੇ ਪਟਕਾ, ਖੋਲ ਦੇ, ਖੋਲ ਦਵਾਂ। ਇਹ ਆ ਹੁਣ ਆ ਗਿਆ ਬਾਈ ਆਪਣੇ ਉਹਦੇ ਪੂਰੇ ਉਹਦੇ 'ਚ। ਹੁਣ ਦਿਖਾਈ ਮੂੰਹ ਮਾੜਾ ਜਿਹਾ ਕੀਕੂ। ਲਾ ਬਈ ਜੋਤ ਕੱਦਾ ਡੀਕਦਾ ਇਹਨਾਂ ਨੂੰ। ਚਲੋ ਉੱਧਰ ਵੀ ਹੁਣ ਤਿਆਰੀ ਚੱਲਦੀ ਆ, ਰੱਖੜੀਆਂ ਬਣਾਉਂਦੇ।
ਜੋਤ ਕੇ ਲੱਤ ਮਾਰ।
ਲੋ ਬਾਈ, ਰੋਟੀ ਦਾ ਵੀ ਕੰਮ ਨਿਬੜ ਗਿਆ ਤੇ ਉੱਧਰ ਇੱਕ ਬੰਦਾ ਰਹਿ ਗਿਆ ਗੱਬੇ ਬੈਠਾ ਬਸ। ਇੱਧਰ ਭੈਣ ਨੇ ਵੀ ਨਿਬੇੜਤਾ। ਹਾਂ ਬਈ, ਹੋਰ ਓ ਹੋਰ
ਖਾਣੀਆਂ ਪੰਜ ਕੁ ਰੋਟੀ ਇਹਨੇ, ਪੰਜ ਪੂਰੀਆਂ ਖਾਈਆਂ ਗਈਆਂ।
ਅਜੇ ਪੰਜ ਪੂਰੀਆਂ।
ਤੇ ਬਹੁਤ ਆ ਹੁਣ, ਬਸ ਕਰ।
ਉਹਦਾ ਫੇਵਰੇਟ ਹੈ ਪਨੀਰ।
ਛੇਵੀਂ ਤਾਂ ਇਹ ਚੱਲਦੀ ਹੈ।
ਜੋਤ, ਤੈਂ ਨਹੀਂ ਪਨੀਰ ਖਾਧਾ
ਖਾ ਲੈਣੀ ਹੈ।
ਹਮ ਸ਼ਿਮਲਾ ਮਿਰਚ ਜੀ।
ਹੈਂ?
ਲੈ ਸ਼ਿਮਲਾ ਮਿਰਚ ਕਿਆ ਕਹਿੰਦੀ, ਦੰਦੀ ਕੱਢਦੀ ਹੈ।
ਸ਼ਿਮਲਾ ਮਿਰਚ ਤੇ ਸ਼ਿਮਲਾ ਮਿਰਚ ਪੁੱਤ ਸਭ ਤੋਂ ਵਧੀਆ ਉਹ ਹੈ ਫਰੂਟ ਦੇ ਵਿੱਚ। ਬਰਗਰ ਖਾਂਦਾ ਹੁੰਦਾ? ਹਾਂ,
ਬਰਗਰ ਨਹੀਂ ਖਾਂਦਾ।
ਲੈ ਝੂਠ ਹੀ ਮਾਰੀ ਜਾਂਦਾ, ਖਾਂਦਾ ਨਹੀਂ ਗੱਲ।
ਕੁਲਚੇ ਖਾਂਦਾ।
ਕੁਲਚੇ 'ਚ ਵੀ ਤਾਂ ਪੈਂਦੀ ਹੈ ਇਹ।
ਜੇ ਮੂਹਰੇ ਲਿਆ ਕੇ ਰੱਖਦਾ ਤਾਂ ਛੱਡਣਾ ਕਿਤੇ।
ਹੂੰ।
ਮੈਂ ਸਾਰੇ ਦਾ ਕੱਢ ਦਿੰਦਾ, ਮਿਰਚਾਂ ਮੁਰਚਾਂ, ਮਸਾਲਾ ਮਸਾਲਾ ਖਾਂਦਾ ਉਹ ਜ਼ਿਆਦਾ।
ਅੱਛਾ ਠੀਕ ਆ। ਲੋ ਬਾਈ, ਕੱਲਾ ਪੰਮੂ ਰਹਿ ਗਿਆ।
ਹਾਂ ਪੰਮੂ, ਕਿਆ ਨਹੀਂ ਖਾਂਦਾ ਤੇ ਛੱਡਦਾ ਹੀ ਨਹੀਂ ਕੁਛ।
ਮੈਂ ਕਹਿੰਦਾ ਜਸ਼ਨ, ਜਸ਼ਨ ਮੈਂ ਕਹਿੰਦਾ ਵਰਤਾਉਣ ਪਰੇ ਤੀ, ਇਹਨੇ ਵੀ ਖਾ ਲਈ ਕਿ ਨਹੀਂ?
ਉਰਲੇ ਹੱਥ, ਉਰਲੇ ਹੱਥ ਨਾਲ ਖਾ ਕੇ ਦੇਖ। ਐ ਉਰਲੇ ਹੱਥ ਨਾਲ ਖਾ ਕੇ ਦੇਖ। ਆਹ ਉਰਲੇ ਹੱਥ ਨਾਲ ਪਰਾਂ ਲੱਗਿਆ, ਫਟਾਫਟ ਫਟਾਫਟ।
ਖਾ ਨਹੀਂ। ਹਾਂ, ਖੱਬੇ ਨਾਲੇ ਲੱਗਿਆ ਵਾ ਨਾ।
ਹਾਂ।
ਚਲੋ
ਇੱਧਰੋਂ ਨਹੀਂ, ਇੱਧਰੋਂ ਖਾਈ ਦੀ।
ਚੱਲ।
ਉਹ ਜੋਤ ਵੀ ਖੱਬੂ ਆ, ਦੇਖ ਲੈ।
ਨਾ, ਜੋਤ ਸੱਜੂਗਾ, ਉਹ ਸੱਜੇ ਹੱਥ ਨਾਲ ਚੱਲਦਾ। ਲਓ ਬਾਈ ਬੈਠ ਹੈਂ।
ਹੈ। ਨਿਬੇੜ ਤਾਂ ਇੱਕ ਨਹੀਂ ਕਿਤੇ ਤੂੰ ਖਾਧੇ ਹੀ ਨਹੀਂ ਉਹ।
ਇਹਨੇ ਪਨੀਰ ਖਾਧਾ ਹੀ ਨਹੀਂ, ਛੋਲੇ ਹੀ ਖਾਧੇ ਆ।
ਮੈਂ ਤਾਂ ਕਹਿੰਦਾ ਕਰਾਰੀ ਕੱਢੀ ਫਿਰ।
ਹੋਰ ਨੇ ਇਹਨੇ ਨਾ ਸੇਮੀਆਂ ਨਾ ਬੂੰਦੀ ਨਾ ਪਨੀਰ, ਇਹਨੇ ਕੱਲਾ ਹੀ ਖਾਧਾ ਚਿੱਟੇ ਛੋਲੇ।
ਅੱਛਾ। ਚੱਲ ਠੀਕ ਹੈ।
ਚੱਲ।
ਹਾਂ।
ਉਹ ਸੇਵੀਆਂ ਨਹੀਂ ਖਾਣੀਆਂ।
ਅਜੇ ਭਾਂਡੇ ਵੇਲੇ ਹੋ ਗਏ।
ਢਿੱਡ ਤਾਂ ਮੇਰਾ ਉੱਥੇ ਤੱਕ ਆ ਗਿਆ,
ਚੱਕ ਬਈ ਜਸ਼ਨ, ਤੇਰੀ ਡਿਊਟੀ ਲੱਗ ਗਈ ਹੈਂ।
ਪਾਣੀ ਪੀ ਲੈ ਪਾਣੀ।
ਢਿੱਡ ਤਾਂ ਫੁੱਲ ਭਰ ਗਿਆ।
ਚਲੋ ਬਈ, ਚੱਲ ਰਿਹਾ ਕੰਮ। ਤੇ ਹੁਣ ਵਾਰੀ ਆਈ ਹੈ ਦੀਵਾਰ ਤੇ ਰੱਖੜੀਆਂ ਬੰਨ੍ਹਣ ਦੀ। ਲੋ।
ਉਹ ਮੈਨੂੰ ਅੱਜ ਇਹੀ ਜਿਹੀ ਮਿਲੀ ਹੋਈ ਨਹੀਂ ਹੈਗੀ। ਹਾਂ, ਮੈਂ ਬਹੁਤ ਦੁਕਾਨਾਂ 'ਤੇ ਲੱਭੀ।
ਲੋ ਬਈ ਭੈਣ, ਮੂੰਹ ਮਿੱਠਾ ਦਾਣਾ ਹੁਣ ਕਰਿਆ ਜਾਣਾ।
ਮੈਂ ਕਿਹਾ ਇੱਕਣਾ ਦੀ ਦੋ ਆ। ਹਾਂ, ਲੋਕ ਵਾਲੀ ਮੰਮੀ ਸਾਨੂੰ ਹਿੰਦੀ ਲੈ ਕੇ ਦਿੰਦੀ ਹੁੰਦੀ ਸੀ।
ਤੇ ਉਹ ਬੱਲੇ, ਉੱਧਰ ਗੁੱਡੇ ਵਾਲੀ ਲੱਕੜੀ ਚੱਲ ਪਈ।
ਹਾਂ, ਬੁੱਢੇ ਵਾਲੀ ਨਹੀਂ ਦੇਖੀ।
ਹਾਂ, ਲੈ ਵੀ ਆ ਜਾ ਜੀਵੰਤ।
ਆ ਜਾ ਮੈਂ।
ਲੋ ਬਈ।
ਹਟ ਜਾ।
ਆ ਇੱਕ ਇੱਕ ਸਾਲ ਦੀ ਪਈ ਹੈ, ਦੇਖ ਲੈ ਰੱਖੀ ਜਿਵੇਂ ਉੱਕਣ ਉੱਕਣੀ ਸਾਲ ਦੀ।
ਆਹ
ਹਾਂ, ਪਿਛਲੇ ਸਾਲ ਦੀ ਲੱਕੜੀ ਹੈਗੀ ਹੈ।
ਲੱਕੜੀ।
ਪਿਛਲੇ ਸਾਲ ਦੀ ਰੱਖੜੀ ਆਪਣੇ ਪਈ ਆ।
ਬੱਲੇ ਬੱਲੇ।
ਸਾਡਾ ਇੱਕ ਨਹੀਂ ਤਾਂ ਡੈਡੀ ਨੇ ਪੈਰ ਪਤਾ ਨਹੀਂ ਪਰ ਭੈਣ ਜੀ ਖਾਸਾ ਜੀ ਨਹੀਂ ਟੁੱਟੀ ਹੈਗੀ ਖਾਸਾ ਜੀ ਗੱਲ।
ਨਾ ਆ ਨਾ ਆ ਚਾਹੀਦੀ ਇਹ ਜਿਹੀ ਰੱਖਣੀ ਬਸ।
ਹਾਂਜੀ।
ਹਾਂ, ਮੈਨੂੰ ਮਿਲੀ ਹੋਈ ਨਹੀਂ ਅੱਜ, ਮੈਂ ਬਹੁਤ ਦੇਖੀ ਆ।
ਨਾਲੇ ਵਾਲਾਂ ਦੀ ਮਾਲਾ ਨਾਲੇ ਰੱਖੜੀ ਦੀ।
ਹਾਂ,
ਹਾਂ, ਲੈ।
ਹਾਂਜੀ, ਆ ਤਾਂ
ਮੈਂ ਬਹੁਤ ਲੱਭੀ ਅੱਜ ਵੀ ਮਿਲੀ ਨਹੀਂ ਮੈਨੂੰ।
ਹੈਂ,
ਕਹਿੰਦੇ ਹੁਣ ਆਉਂਦੀਆਂ ਨੇ, ਮਹਿੰਗੀਆਂ ਹੋ ਗਈਆਂ।
ਲੈ ਬਾਈ।
ਕਹਿੰਦੇ ਦੋ ਸੌ ਦੋ ਤਿੰਨ ਸੌ।
ਨਾ ਆ ਲਓ ਜੀ, ਲਓ ਜੀ, ਦੇਖੋ ਚੱਲ ਗਈ ਨਹੀਂ ਬੰਦੀ।
ਲਓ ਬਈ, ਇਹ ਲੈ ਬਈ, ਲੈ ਬਈ,
ਉਹਨਾਂ ਨੇ ਲੈਣੀ ਫੋਟੋ
ਲੈ ਬਈ।
ਅੱਛਾ।
ਬੰਦ ਨਹੀਂ ਯਾਰ।
ਇਹ ਆ ਲਓ।
ਚੱਲ ਬੰਦੇ ਪੰਮੂ। ਹਾਂ, ਮਿੱਠਾ ਦੱਸ ਦੇ ਕਿਆ ਖਾਣਾ ਮੇਰੇ ਨਾਲ।
ਅਹ ਮਿੱਠਾ ਉਹਨੇ ਖਾਣਾ ਹੀ ਹੈ। ਹੈਂ,
ਡਿਮਾਂਡ ਦੱਸ ਦੇ ਆਪਣਾ ਕਿਆ ਖਾਣਾ।
ਨਾ ਤੂੰ ਇੱਧਰ ਬਣਾ ਲੈ।
ਪੰਮੂ ਨੂੰ ਛੇੜਦਾ ਬਾਈ ਇਹ ਬੰਦਾ।
ਲੈ ਭਾਈ। ਅੱਛਾ ਲੈ, ਹਾਂ ਹਾਂ, ਠੀਕ ਹੈ ਠੀਕ ਹੈ।
ਹੂੰ।
ਚੱਲ ਵੇ ਕੰਮ ਭਾਗ ਗਿਆ ਹੁਣ।
ਜਸ਼ਨ।
ਹਾਂ, ਨਾ ਬਈ, ਜਸ਼ਨ ਦੀ ਵੀ, ਜਸ਼ਨ ਜੋਤ ਜੋਤ ਦਾ ਵੀ ਬੰਨਣੀ ਪੁੱਤ ਲੱਕੜੀ, ਠੀਕ ਹੈ।
ਹਾਂ, ਡੈਡੀ ਵੀ ਦੇ ਲੈਂਦੀ। ਉਹ ਦੂਈ ਹੈ। ਹਾਂ, ਇਹਦੇ ਨਾਲ।
ਇਹ ਆ ਲਓ ਬਈ, ਲੈ ਬਈ, ਖਾ ਮਿੱਠਾ।
ਓ
ਦਿਖਾਈ ਵੀ ਦਿਖਾਈ। ਉਹ ਬੱਲੇ, ਤੇ ਚੱਕ ਥੋੜਾ ਹੀ ਨਹੀਂ, ਇਹਨੇ ਨਹੀਂ ਇਹਨੇ ਖਾ ਤਾਂ ਸਾਰਾ ਹੀ ਜਾਣਾ। ਇਹ ਚਾਰ। ਲੋ ਬਈ, ਲੈ ਬਈ, ਆ ਜਾ।
ਲੈ ਲੈ ਪੁੱਤ।
ਲੈ ਲੈ।
ਲੈ ਤੇਰੀ ਰੂਹ ਕਰਦੀ ਹੈ, ਚੱਕ ਲੈ ਆਪਣੇ ਆਪੇ।
ਚੱਕ ਰੱਖੜੀ।
ਨਾ ਇੱਕ ਖਾ ਗਿਆ।
ਇਹ ਉਧਰ ਬਾਈ ਭਾਣਜੇ ਨੂੰ ਛੇੜਦਾ ਅਮਨ।
ਉਹ ਲੈ ਲਿਆ ਹੁਣ ਇਹਦੀ ਇਹਦੀ ਰੂਹ ਕਰਦੀ ਹੈ, ਕਹਿੰਦਾ ਖਾਣੀ ਹੈਗੀ, ਸ਼ਰਮ ਆਉਂਦੀ।
ਹਾਂ, ਸ਼ਰਮ ਦਾ ਕਾਹਤੇ ਆ? ਲੋ ਜੀ, ਵਾਹਿਗੁਰੂ ਸੱਚਾ ਪਾਤਸ਼ਾਹ।
ਕਹਿੰਦਾ ਸ਼ਰਮ ਆਉਂਦੀ, ਖਾਣੀ ਲੈ ਲੈ।
ਉਹ ਪਾਪਾ ਨੇ ਵੀਡੀਓ ਬਣਾਉਣੀ ਨੇ।
ਇਹ ਲੈ, ਮਿੱਠਾ ਵੀ ਲੱਗ ਗਿਆ ਰੱਖੜੀ ਨੂੰ ਨਾਲ ਦੀ ਨਾਲੇ। ਹੈ ਪੱਕੀ ਉਹ ਗੱਠ ਦੇ ਦੇ। ਹਾਂ, ਦੇ ਦੇ। ਹਾਂ ਪੰਮੂ ਦਾ ਹਿੱਸਾ ਮੈਨੂੰ ਦੇਤਾ।
ਜੀ ਬਹੁਤ ਕਰਦਾ ਉਹਦਾ ਖਾਣ ਨੂੰ, ਰੁਕਿਆ ਪਿਆ ਏ।
ਪੰਮੂ
ਹਾਂ।
ਲੋ ਬਾਈ, ਲੈ ਬਾਈ, ਜੋਤ ਨੇ ਕਰਤਾ ਸ਼ਗਨ ਇਹ।
ਨੰਬਰ।
ਚਲੋ ਬਾਈ, ਹਾਂਜੀ ਠੀਕ ਆ, ਠੀਕ ਆ, ਸਾਰੇ ਓਕੇ ਕੰਮ ਮੇਲੇ ਨਾਲੇ ਹਨਾ ਇਕੱਠੇ ਹੋ ਲਏ।
ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ।
ਇੱਕ ਰਹਿ ਗਈ ਭੈਣ ਬੰਬੇ ਵਾਲੀ, ਉਹ ਦੂਰ ਹੈ, ਉਹ ਵੀਡੀਓ ਕਾਲ ਕਰ ਲੈਂਦੀ ਹੈ ਹਨਾ।
ਵੀਡੀਓ ਕਾਲ ਤੇ ਬੰਦੇ ਹੋ।
ਲੈ ਬਾਈ, ਹਾਂ ਬਾਈ, ਹਾਂ ਸਾਡੇ ਰਸੋਈਏ ਰਸੋਈਏ ਦਾ ਵੀ ਪੁੱਛ ਲਈਏ ਹਾਲ ਚਾਲ ਭੈਣ।
ਵਧੀਆ ਹੈ ਜੀ, ਵਧੀਆ ਹੈ ਜੀ, ਭੈਣਾਂ ਆਈਆਂ ਵੀ ਰੌਣਕ ਲੱਗੀ ਹੁੰਦੀ
ਹਾਂ, ਇਹਦਾ
ਭੈਣ ਹਲਵਾਈ ਠੀਕ ਹੈ?
ਆ।
ਕਿਹਾ ਦਾਦੇ ਭੈਣ ਹਲਵਾਈ ਠੀਕ ਹੈ, ਕੋਈ ਕਮਰ ਕਸ ਦੱਸ ਦੇ।
ਨਾ ਠੀਕ ਆ।
ਰੱਖੜੀ ਆ ਜਾਂਦੀ ਹੈ।
ਹੈਂ,
ਹੈ ਆ ਗਈ।
ਹਾਂਜੀ।
ਕਿਆ ਕਹਿੰਦੇ?
ਰੱਖਣਾ ਤਾਂ ਆ ਜਾਂਦੀ।
ਹਾਂ, ਹੈਪੀ ਦੀਆਂ ਵੀ ਰੱਖੜੀਆਂ ਆ ਗਈਆਂ, ਉਹ ਵੀ ਦੇਖ ਲੈਂਦੇ ਆ। ਤੇ ਆ ਲਓ ਬੈਠੇ ਬਾਈ ਸਾਰੇ। ਤੇ ਹਾਂ ਜਸ਼ਨ ਠੀਕ ਆ, ਓਕੇ ਆ? ਚਲੋ ਬਾਈ ਠੀਕ ਆ ਬਾਈ, ਬੈਠੇ ਸਾਰੇ। ਉਹ ਬੰਦੇ ਗਏ ਬਾਈ ਉੱਧਰ ਟਰੈਕਟਰ ਕੰਨੀ ਨੂੰ।
ਆ ਮਾੜੀ ਜਿਹੀ ਮਾਮੀ ਦੇ ਫੋਨ ਤੇ।
ਇਹ ਆ ਦੇਖ, ਆ ਵੀ ਭੱਜ ਗਿਆ ਦੁਬਾਰਾ। ਲੋ ਬਾਈ, ਇੱਕ ਬੰਦਾ ਸਪੈਸ਼ਲ ਆਇਆ ਵਿੱਚੇ ਵਿੱਚ, ਹੈਂ, ਕਹਿੰਦਾ ਰਹਿ ਗਿਆ ਤਾਂ ਰੱਖੜੀ ਬਣਾਉਣ ਤੇ। ਇਹ ਆ ਲੋ ਬਾਈ, ਕਿ ਫੋਨ ਕਰਕੇ ਬੁਲਾਇਆ? ਹਾਂ, ਇਹ ਉੱਧਰ ਗਿਆ ਵਾ ਤਾਂ ਇਹ ਇਹਨਾਂ ਦਾ ਚੱਲਦਾ ਬਾਈ ਮਕਾਨ ਢੋਆ ਢੋਆਈ ਦਾ ਕੰਮ, ਸਮਾਨ ਦੇ ਵਿੱਚ ਮੁੰਡਾ ਬਿਜੀ ਰਹਿੰਦਾ ਆਲੇ ਦੁਆਲੇ। ਚੱਲ ਆ ਬਾਈ, ਕਰ ਮੂੰਹ ਮਿੱਠਾ। ਇਹ ਚੱਲ ਬਾਈ। ਹਾਂ ਵੀ ਹੁਣ ਚਾਹ ਚੂਹ ਬਣ ਬਣ- ਬਣਨੀ ਹੈ, ਕਿਆ ਹੋਣਾ ਹੈ?
ਹਾਂਜੀ, ਚਾਹ ਰਹਿ ਗਈ।
ਹੈਂ,
ਚਾਹ ਰਹਿ ਗਈ ਬਸ ਹੁਣ।
ਚਾਹ ਰਹਿ ਗਈ, ਦੇਖ ਲੈ ਜੇ ਹੋਰ ਕੁਝ ਰਹਿੰਦਾ।
ਮੈਂ ਨਹੀਂ, ਮੇਰੀ ਨਾ ਬਣਾਇਓ।
ਹਾਂ ਲੈ ਵੀ ਕਹਿੰਦੇ ਸਾਰੇ ਕਹਿੰਦੇ ਪੀਣੀ ਨਹੀਂ ਚਾਹ।
ਮੈਂ ਵੀ ਮੈਂ ਨਹੀਂ।
ਅੱਛਾ, ਓਵਰਆਲ ਹੋ ਗਿਆ ਇੰਜਣ।
ਸਾਰੇ
ਆਹ ਗੱਲ ਜ਼ਰੂਰ ਪੰਗੇ ਲੈਣੇ ਫਿਰ, ਆਹੋ ਠੀਕ ਹੈ।
ਕੀ ਫਾਇਦਾ ਹੈ ਹੁਣ?
ਚਲੋ ਫਿਰ ਠੀਕ ਆ। ਲੋ ਬਾਈ, ਰਸੋਈਆਂ ਨੇ ਰਜਾਏ ਦਿੱਤੇ ਹੈਂ।
ਜਾਣ ਲੱਗੇ ਵੀ ਨੂੰ ਹੁਣ ਨਹੀਂ ਹੈਗੇ।
ਆ ਜਾਣ ਲੱਗੇ ਤਾਂ ਪੀਣੀ ਓ, ਮੈਂ ਕਿਹਾ ਕਿਤੇ ਹੁਣ ਪੀਣੀ ਆ ਦੁਬਾਰਾ ਇੱਕ ਗਿੱਲਾ। ਚਲੋ ਬਾਈ, ਬੈਠੇ ਆ ਸਾਰੇ, ਜਾਣ ਦੀ ਤਿਆਰੀ, ਸਾਰੇ ਖੜੇ ਇਕੱਠੇ। ਹਾਂ ਬਾਈ, ਕਿੰਨੇ ਰਹਿਣਾ ਜੀ ਉਰੇ?
ਮੈਂ ਹਾਂਜੀ।
ਰਹਿਣਾ ਉਰੇ? ਅੱਛਾ, ਪੱਕਾ ਹੋ ਗਿਆ ਫਿਰ। ਹੈਂ, ਚੱਲ ਹੁਣ ਮੈਂ ਤੇਰੇ ਕੱਪੜੇ ਵੀ ਲਿਆਉਣੇ ਆਉਂਦੇ ਹੋਏ ਨੇ।
ਤੇ ਸਾਈਨ ਕਰਾ ਲੈ ਆਪੀ ਫਿਰ।
ਹੈਂ, ਕਿਤੇ?
ਦੋ ਕੁ ਲਿਆਇਆ ਕੱਪੜੇ।
ਅੱਛਾ,
ਨਾਨੇ ਨੇ ਡਨ ਕਰਤਾ ਰਹਿਣਾ।
ਰਹਿਣਾ ਹੈ? ਲਓ ਬਾਈ, ਠੀਕ।
ਮੇਰਾ ਉਹ ਖੇਡਣ ਦਾ ਸਮਾਨ ਲਿਆ ਕੋਠੀਆਂ।
ਅੱਛਾ
ਨਾ ਕੋਈ ਨਹੀਂ, ਇੱਕ ਦਿਨ ਚ ਕੱਟੂ ਕੱਟੂ ਆਪਾਂ ਤਾਂ ਕੱਲ ਨੂੰ
ਬਾਲ ਨਾਲ ਖੇਡ
ਤੇਰੇ ਫੁੱਟਬਾਲ ਬਾਈ ਹੈ, ਕਿਆ ਕਹਿਣਾ?
ਨਾਨੂ
ਕੱਲ ਨੂੰ ਨੱਠ ਕੇ ਆਉਣਾ।
ਨਠਾ ਕੇ ਲਿਆਉਣਾ, ਦੋ ਦਿਨ ਖੇਲਣਾ ਨਹੀਂ ਹੈਗਾ।
ਠੀਕ ਹੈ। ਲਓ ਬਾਈ, ਸਾਰੇ ਖੜੇ।
ਰੋਟੀ ਪਰ ਲੈ ਜਾਣਾ ਕਿਸੇ ਪਾਸੇ ਖਿਲਾਉਣ ਨੂੰ।
ਹਾਂ, ਲਓ ਬਾਈ, ਪਾਪਾ ਕਹਿੰਦੇ ਤੇ ਕਹਿੰਦਾ ਵੀ ਸ਼ਾਮ ਦੀ ਰੋਟੀ ਅੱਜ ਕਿਤੇ ਖਿਲਾਈ ਜਾਣੀ ਇਹਨਾਂ ਨੂੰ।
ਸਵੇਰ ਟਾਈਮ ਤੇ ਪਕੌੜੇ।
ਆਹ ਲੈ, ਫਿਰ ਤਾਂ ਪਾਰਟੀ ਓ ਪਾਰਟੀ ਆ ਹੈਂ, ਫਿਰ ਤਾਂ ਪਾਰਟੀ ਨਹੀਂ ਬਾਈ, ਦੋਤੇ ਦੋਤੇ ਦੀ ਤਾਂ ਸੇਵਾ ਕਰਨੀ ਬਣਦੀ ਆ। ਹੈਂ,
ਮਟੀਰੀਅਲ ਬਣਾਇਆ ਉਹਦਾ ਕੀ ਕਰਨਾ ਘਰ ਵਾਲੇ ਦਾ?
ਘਰ ਵਾਲੇ ਦਾ ਮਟੀਰੀਅਲ ਹੁਣ ਕਰਦੇ ਕਲੋਜ਼ ਬਾਈ। ਹੈਂ, ਠੀਕ ਨੀ? ਚਲੋ ਬਾਈ, ਠੀਕ ਆ ਫਿਰ, ਓਕੇ।
ਮੌਸਮ ਖਰਾਬ ਹੈ।
ਹਾਂ,
ਜਾਣਾ ਕਹਿੰਦੇ ਹੁਣ ਮੀਂਹ ਸਾਦਾ ਨਹੀਂ।
ਚੱਲ ਕੋਈ ਨਹੀਂ, ਜੇ ਜ਼ਿਆਦਾ ਮੀਂਹ ਆ ਗਿਆ ਫਿਰ ਆਪਣੀ ਗੱਡੀ ਖੜੀ ਆ।
ਇੰਨੇ ਦਿਨ ਬਾਅਦ ਮੀਂਹ ਪੈਣ ਲੱਗਾ, ਇੰਨੀ ਗਰਮੀ ਸੀ।
ਅੱਛਾ।
ਮੀਂਹ ਪੈਣ ਲੱਗਿਆ।
ਲਓ ਬਾਈ, ਭਾਣਜਾ ਤੁਸੀਂ ਕਹਿੰਦੇ ਬੋਲਦਾ ਨਹੀਂ, ਆ ਦੇਖ ਲਓ ਵੀ ਐਨ ਬੋਲਦਾ। ਚਲੋ ਠੀਕ ਆ ਬਾਈ, ਇੱਥੇ ਤੱਕ ਬਲੌਗ ਤਾਂ ਮੌਸਮ ਬਾਕੀ ਖਰਾਬ ਆ।
ਮੇਰਾ ਤਾਂ ਮਨ ਕਰਦਾ।
ਚਲੋ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।